ਆਮ ਆਦੀ ਪਾਰਟੀ ਨੇ ਇਲੈਕਸ਼ਨ ਵੋਟਾਂ ਅਜਲ ਸ਼ੁਰੂ ਹੋਈਆਂ ਪੈਣੀਆਂ ਉਹ ਤੋਂ ਪਹਿਲੇ ਹਾਰ ਮੰਨ ਲਈ ਸੀ ਜਿਵੇਂ ਪਿਛਲੇ ਮਹੀਨਿਆਂ ਤੋਂ ਅਕਾਲੀ ਆਗੂ ਨੂੰ ਡਰਾਉਣਾ ਧਮਕਾਉਣਾ ਪਰਚੇ ਹਰ ਪ੍ਰਸ਼ਾਸਨ ਦਾ ਅਧਿਕਾਰੀ ਹਰੇਕ ਡਿਪਾਰਟਮੈਂਟ ਦਾ ਅਧਿਕਾਰੀ ਸਰਕਾਰ ਦਾ ਗੁੱਲਾ ਬਣ ਕੇ ਕੰਮ ਕਰ ਰਿਹਾ ਸੀ ਜਿਵੇਂ ਅਕਾਲੀ ਆਗੂ ਦੇ ਛੁੱਟੇ ਪਰਚੇ ਹੋਇਆ ਕੁਝ ਦਿਨ ਪਹਿਲਾਂ ਮਾਨਯੋਗ ਚੋਣ ਕਮਿਸ਼ਨ ਦਾ ਡੰਡਾ ਪ੍ਰਸ਼ਾਸਨ ਤੇ ਚੱਲਿਆ ਸਰਦਾਰ ਸੁਖ ਸਿੰਘ ਬਾਦਲ ਨੇ ਆਵਾਜ਼ ਚੱਕੀ ਉਸ ਤੋਂ ਬਾਅਦ ਮਾਨਯੋਗ ਚੋਣ ਕਮਿਸ਼ਨ ਨੇ ਜਿੱਥੇ ਅਧਿਕਾਰੀਆਂ ਨੂੰ ਪਰੇ ਕੀਤਾ ਉਹਦੇ ਨਾਲ ਹੀ 24 ਘੰਟੇ ਤੱਕ ਕੋਈ ਨਹੀਂ ਹੁਕਮ ਦਿੱਤੇ ਤੇ ਅੱਜ ਦਾ ਅਖਬਾਰ ਚ ਖਬਰ ਵੀ ਲੱਗੀ ਹੋਈ ਆ ਇਹ ਵੱਡੀ ਜਿੱਤਾ ਕਲ ਜਲਦੀ ਤੇ ਇਹ ਗੱਲ ਸਾਹਮਣੇ ਆ ਰਹੀ ਆ ਕਿ ਜਿਹੜੀ ਨਕਰੀ ਹੋਈ ਉਹਨਕਰੀ ਜੇ ਗਨ ਸਾਬਤ ਹੋਈ ਆ ਕਿ ਇਹ ਪਰਚੇ ਇਲੈਕਸ਼ਨ ਤੋਂ ਅਕਾਲੀ ਦਲ ਦੇ ਆਗੂਆਂ ਨੂੰ ਪਿੰਡ-ਪਿੰਡ ਤੋਂ ਪਰੇ ਕਰਨ ਲਈ ਡਰਾਉਣ ਲਈ ਧੋਖਾਉਣ ਲਈ ਇਲੈਕਸ਼ਨ ਪ੍ਰਭਾਵਿਤ ਕਰਨ ਲਈ ਕੀਤੇ ਗਏ ਝੂਠੀਆਂ ਐਫਆਈਆਰ ਕੀਤੀਆਂ ਆ ਬਾਹਰਲੇ ਕਲੇ ਤਰੰਤਾ ਨਹੀਂ ਬਾਹਰਲੇ ਜਿਲ੍ਹਿਆਂ ਚ ਵੀ ਜਿਹੜੀਆਂ ਅਫਵਾਹਾਂ ਦਾ ਕਰਕੇ ਇੱਥੋਂ ਦੇ ਆਗੂ ਦੇ ਨਾਂ ਪਾ ਕੇ ਉਹਨਾਂ ਚੱਕਿਆ ਗਿਆ ਸੀ ਉਹ ਸਾਰੇ ਆਗੂ ਜਿੱਥੇ ਰਾਤ ਆਪਣੇ ਆਪਣੇ ਘਰੇ ਪਹੁੰਚੇ ਕਿਉਂਕਿ ਸਰਦਾਰ ਸੁਖੀ ਸਿੰਘ ਬਾਦਲਜੀਤ ਦੀ ਲੜਾਈ ਲੜ ਰਹੀ ਸੀ ਅੱਗੇ ਓਕੇ ਪ੍ਰਧਾਨ ਸਾਹਿਬ ਉੱਥੇ ਹੀ ਇਹ ਰਿਕੁਐਰਿੰਸ ਆਊਟ ਕਰ ਦਿੱਤਾ ਡਾਕਟਰ ਨੂੰ ਚ ਖ਼ਬਰ ਹੀ ਲੱਗੀ ਹੋਈ ਹੈ ਅੱਜ ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕਿਤੇ ਮੈਂ ਸਮਝਦਾ ਕਿ ਇਲੈਕਸ਼ਨ ਦੇ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਹੈ ਕਿਉਂਕਿ ਪਰਚੇ ਤੇ ਧੱਕੇ ਉਹਨਾਂ ਨਾਲ ਹੁੰਦੇ ਹੁੰਦੇ ਨੇ ਜਿਹੜੇ ਚਿੱਤ ਦੇ ਹੁੰਦੇ ਨੇ ਸੋ ਇਸ ਲਈ ਬੇੰਤੀ ਆ ਸ਼੍ਰੋਮਣੀ ਕਾਲਦਨ ਦੇ ਤਰਨਤਾਰਨ ਦੇ ਕੱਲੇ ਕੱਲੇ ਬੂਥ 'ਤੇ ਬੈਠੇ ਅਕਾਲੀ ਆਗੂ ਉਹਨੂੰ ਤਕੜੇ ਹੋ ਕੇ ਲੜਾਈ ਲੜੋ ਇੱਕ ਇੱਕ ਵੋਟ ਕੱਢ ਕੇ ਕਰੋ ਇੱਕ ਇੱਕ ਵੋਟ ਪਾਓ ਸ਼੍ਰੋਮਣੀ ਕਾਲਦਨ ਨੂੰ ਜਿਤਾ ਕੇ 2027 ਦੀ ਨਹੀਂ ਰੱਖੀਏ ਸੋਹਣੇ ਪੰਜਾਬ ਦੀ ਨਹੀਂ ਰੱਖੀਏ ਤੇ ਲੱਖ ਲਾਹਣ ਤਾਂ ਆਮਾ ਦੀ ਪਾਰਟੀ ਨੂੰ ਜਿਹੜੀ ਇਸ ਹੱਦ ਤੱਕ ਮਤਲਬ ਗਿਰ ਗਏ ਜਿਹੜੇ ਪਰਚਿਆਂ ਦੀ ਪੋਲਿਟਿਕਸ ਕੀਤੀ ਧਮਕੀਆਂ ਦੀ ਪੋਲਿਟਿਕਸ ਕੀਤੀ ਇਹ ਤਾਂ ਕੀਤੀ ਕਿਉਂਕਿ ਦਿਖ ਰਿਹਾ ਹੈ ਕੀ ਹਾਰ ਦੇ ਸਿਰੇ ਤੇ ਖੜੇ ਨੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ